Ik suneha ਭਾਗ ਚਾਰ। ਅੱਜ ਚੌਥਾ ਦਿਨ ਆ, ਆਪਾਂ ਤੁਹਾਡੇ ਨਾਲ ਕੁਝ ਲਾਹੇਵੰਦ ਗੱਲਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਅੱਜ ਦੀ ਜਿਹੜੀ ਲਾਹੇਵੰਦ ਗੱਲ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਆ, ਉਹ ਇਹ ਆ ਵੀ ਜ਼ਰੂਰੀ ਨਹੀਂ ਹਰ ਕੋਈ ਤੁਹਾਨੂੰ ਸਮਝ ਸਕੇ, ਜ਼ਰੂਰੀ ਨਹੀਂ ਹਰ ਕੋਈ ਤੁਹਾਡਾ ਸੁਭਾਅ ਜਾਣ ਸਕੇ ਜਾਂ ਤੁਹਾਡੇ ਸੁਭਾਅ ਦੇ ਹਿਸਾਬ ਨਾਲ ਤੁਹਾਡੇ ਨਾਲ ਵਿਚਰ ਸਕੇ। ਜਿਵੇਂ ਜਿਹੜੀ ਤੱਕੜੀ ਹੁੰਦੀ ਆ, ਉਹ ਕਿਸੇ ਵਸਤੂ ਨੂੰ ਸਿਰਫ ਤੋਲ ਸਕਦੀ ਆ, ਉਹਦੀ ਗੁਣ, ਗੁਣਵੱਤਾ ਜਾਂ ਉਹਦੀ ਕੁਆਲਿਟੀ ਨਹੀਂ ਦੱਸ ਸਕਦੀ ਵੀ ਉਹ ਚੀਜ਼ ਕੀ ਆ। ਜਿਵੇਂ ਇੱਕ ਤੱਕੜੀ ਆਪਾਂ ਦੇਖਦੇ ਆ ਜਿਹੜੀ ਅਕਸਰ ਦੁਕਾਨਾਂ ਤੇ ਸਬਜ਼ੀਆਂ ਤੋਲਦੀ ਆ ਜਾਂ ਕਰਿਆਨਾ ਤੋਲਦੀ ਆ, ਇੱਕ ਤੱਕੜੀ ਲੱਕੜ ਵੀ ਤੋਲਦੀ ਆ, ਇੱਕ ਤੱਕੜੀ ਸੋਨਾ ਜਾਂ ਹੀਰੇ ਵੀ ਤੋਲਦੀ ਆ, ਜਵਾਹਰਾਤ। ਉਹਦੇ ਵਿੱਚ ਫਰਕ ਕੀ ਆ? ਤੱਕੜੀ ਦਾ ਮਤਲਬ, ਤੱਕੜੀ ਦਾ ਮਕਸਦ ਸਿਰਫ ਵਜਨ ਆ, ਉਹ ਦੱਸਣਾ ਹੁੰਦਾ, ਨਾ ਕਿ ਤੁਹਾਡੀ ਗੁਣਵੱਤਾ। ਸੇਮ ਇਸੇ ਤਰ੍ਹਾਂ ਦੁਨੀਆ ਦਾ ਰੁਝਾਨ ਆ, ਦੁਨੀਆ ਤੁਹਾਨੂੰ ਕਿਹੜੇ ਐਂਗਲ ਤੋਂ ਦੇਖਦੀ ਆ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਜਿਵੇਂ ਹਾਥੀ ਮਸਤ ਚਾਲ ਚੱਲਦੇ ਜਾਂਦੇ ਨੇ, ਉਦਾਂ ਚੱਲਦੇ ਰਹੋ, ਆਪਣਾ ਕੰਮ ਕਰਦੇ ਰਹੋ। ਦੁਨੀਆ ਤਾਂ ਜਿਹੀ ਜੀ ਹੈ, ਦੁਨੀਆ ਉਹੀ ਜੀ ਉਹ ਆ। ਧੰਨਵਾਦ।